ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਕਬੱਡੀ ਕੱਪ ਸਰਵਰਪੁਰ ਨੇੜੇ ਸਮਰਾਲਾ, ਜ਼ਿਲ੍ਹਾ Ludhiana ਦੇ ਵਿੱਚ ਹੋਣ ਜਾ ਰਿਹਾ ਜੀ। ਇਹ ਕਬੱਡੀ ਕੱਪ ਤੇ ਪਹਿਲਾ ਇਨਾਮ 81,000 ਰੁਪਈਆ ਰੱਖਿਆ ਗਿਆ, ਦੂਜਾ ਇਨਾਮ 61,000 ਰੁਪਈਆ ਰੱਖਿਆ ਗਿਆ ਜੀ। ਇਹਦੇ ਵਿੱਚ ਬੈਸਟਾਂ ਨੂੰ 25,000 ਰੁਪਈਆ ਰੱਖਿਆ ਗਿਆ, ਬੈਸਟ ਜਾਫੀਆਂ ਤੇ ਰੇਡਰਾਂ ਨੂੰ 25-25 ਹਜ਼ਾਰ ਰੁਪਈਆ ਦਿੱਤਾ ਜਾਵੇਗਾ ਜੀ। ਆਲ ਓਪਨ ਦੀਆਂ ਟੀਮਾਂ ਵੀ ਖੇਡਣਗੀਆਂ ਜੀ। ਇਹ ਜਿਹੜਾ ਮੁਕਾਬਲਾ ਆ, ਸਰਵਰਪੁਰ ਨੇੜੇ ਸਮਰਾਲਾ, ਜ਼ਿਲ੍ਹਾ Ludhiana ਦੇ ਵਿੱਚ 22 ਜਨਵਰੀ ਨੂੰ ਹੋਵੇਗਾ ਜੀ। 22 ਜਨਵਰੀ 2025 ਸਰਵਰਪੁਰ ਕਬੱਡੀ ਕੱਪ ਹੋਣ ਜਾ ਰਿਹਾ ਬਹੁਤ ਵੱਡਾ। ਜਤਿੰਦਰ ਜੌਹਲ USA, Kulveer Manka Canada, Jasmel USA ਭਰਾਵਾਂ ਵੱਲੋਂ ਇਹ ਕਰਵਾਇਆ ਜਾ ਰਿਹਾ ਜੀ। ਪਹਿਲਾ ਇਨਾਮ 81,000, ਦੂਜਾ ਇਨਾਮ 61,000। 22 ਜਨਵਰੀ 2025 ਨੂੰ ਸਰਵਰਪੁਰ ਨੇੜੇ ਸਮਰਾਲਾ, ਜ਼ਿਲ੍ਹਾ Ludhiana ਦੇ ਵਿੱਚ ਕਰਵਾਇਆ ਜਾ ਰਿਹਾ ਜੀ। ਧੰਨਵਾਦ।